ਅੱਖਰਾਂ ਦਾ ਤੇ ਰਿਜ਼ਕ ਦਾ ਬਹੁਤ ਗੂੜ੍ਹਾ ਸੰਬੰਧ ਹੈ। ਜਿਹੜੀ ਭਾਸ਼ਾ ਤੁਹਾਨੂੰ ਰੁਜ਼ਗਾਰ ਦੇ ਰਹੀ ਹੈ, ਜਿਹੜੀ ਭਾਸ਼ਾ 'ਚ ਰਹਿ ਕੇ ਤੁਸੀਂ ਸੌਖੇ ਰਹਿ ਰਹੇ ਹੋ, ਤੁਹਾਡੀ ਮਾਤ ਭਾਸ਼ਾ ਬਣ ਜਾਂਦੀ।
ਪੰਜਾਬੀ ਬੋਲੀ ਦੇ ਵਿੱਚ ਜਿਹੜਾ ਹੁਣ ਇੰਟਰਨੈਟ ਆਇਆ, ਉਹਨੇ ਘੁਸਪੈਠ ਕਰ ਲਈ ਹੈ। ਹੋ ਸਕਦਾ ਤੁਹਾਡੇ ਵਿੱਚ ਤੇ ਮੇਰੇ ਘਰ ਦੇ ਵਿੱਚ ਕਰ ਲਈ ਹੈ। ਮੈਂ ਆਪਣੀ ਗੱਲ ਕਰ ਰਿਹਾ। ਮੇਰਾ ਚਾਰ ਸਾਲ ਦਾ ਪੋਤਰਾ, ਉਹਦਾ ਜਦੋਂ ਮਿਹਰ ਹੁੰਦੀ ਉਹਨੂੰ ਦਿੱਤਾ ਜਾਂਦਾ ਟੈਬ ਜਾਂ ਮੋਬਾਈਲ, YouTube ਦੇਖਦਾ ਤੇ ਉਹਦੀ ਸਾਰੀ ਬੋਲੀ ਦੇ ਵਿੱਚ YouTube ਭਾਰੀ ਹੋ ਚੁੱਕਿਆ, ਹਾਵੀ ਹੋ ਚੁੱਕਿਆ। ਉਹ ਪੂਰੀ ਤਰ੍ਹਾਂ ਜਿਹੜਾ ਬੋਲਦਾ, ਗੱਲਬਾਤ ਕਰਦਾ ਤੇ ਉਹਦੇ ਵਿੱਚ ਹਰ ਗੱਲ ਦੇ ਵਿੱਚ YouTube ਦੀਆਂ ਰੀਲਾਂ ਬੋਲਦੀਆਂ, ਯਾਨੀ ਬੋਲਦਾ ਉਹ ਤੋਤਲਾ। ਹਿੰਦੀ ਉਹਦੇ ਕੋਲ ਪਤਾ ਨਹੀਂ ਕਿੱਥੋਂ ਆ ਗਈ ਆਪੇ। ਸਾਡੇ ਘਰ ਦੇ ਵਿੱਚ ਕੋਈ ਹਿੰਦੀ ਨਹੀਂ ਬੋਲਦਾ, ਨਾ ਕਦੇ ਕਿਸੇ ਨੇ ਬੋਲੀ, ਪਰ ਉਹਨੇ ਆ ਹਿੰਦੀ ਹੈ ਜਿਹੜੀ ਆਪਣੀ ਭਾਸ਼ਾ ਦੇ ਵਿੱਚ ਪੂਰੀ ਤਰ੍ਹਾਂ ਮਿਲਾ ਲਈ ਹੈ। ਉਹਨੂੰ ਕਿਤੇ ਦੁਕਾਨ ਤੇ ਲੈ ਜਾਓ ਚਾਰ ਸਾਲ ਦਾ, ਉਹਨੂੰ ਕਹੀਏ ਵੀ ਆ ਗਿਆ ਦੁਕਾਨ ਤੇ ਕੀ ਲੈਣਾ, ਆਖੂ ਰੁਕੋ ਜਰਾ, ਸਬਰ ਕਰੋ, ਬਤਾਤਾ ਹੂੰ। ਪਤਾ ਨਹੀਂ ਕਿੱਥੋਂ ਉਹ ਇਸ ਤਰ੍ਹਾਂ ਦੀ ਭਾਸ਼ਾ ਲੈ ਕੇ ਆਇਆ। ਸਾਰੀ ਜਿੰਨੀ YouTube ਦੀਆਂ ਰੀਲਾਂ ਦੇ ਵਿੱਚ ਆ ਇਸ ਤਰ੍ਹਾਂ ਦੀ, ਜਾਂ ਰੁਕੋ ਤੂ ਬਤਾਤਾ ਹੂੰ, ਕਾਹਲੀ ਕਿਉਂ ਕਰਦੇ ਹੋ, ਜਲਦੀ ਕਿਉਂ ਕਰਦੇ ਹੋ, ਯਾਰ ਸਾਰੀ ਭਾਸ਼ਾ। ਮੈਨੂੰ ਅੱਗੇ ਲੱਗਦਾ ਕਿ ਸਾਡੀ ਜਿਹੜੀ ਮਾਂ ਬੋਲੀ ਦੀ ਅਸੀਂ ਚਿੰਤਾ ਕਰੀ ਜਾਂਦੇ ਨਾ, ਇਹ ਇੰਟਰਨੈਟ ਆ, YouTube ਆ, ਇਹ ਸਾਡੀ ਮਾਂ ਬੋਲੀ ਦੇ ਵਿੱਚ ਘੁਸਪੈਠ ਕਰ ਰਿਹਾ ਬਹੁਤ ਬੁਰੇ ਤਰੀਕੇ ਨਾਲ। ਤੇ ਇਸ ਭਾਸ਼ਾ ਨੂੰ ਬਚਾਉਣ ਲਈ ਮੈਨੂੰ ਲੱਗਦਾ ਲੜਨ ਵਾਲੀ ਵੀ ਆਪਾਂ ਲਾਸਟ ਪੀੜ੍ਹੀ, ਆਖਰੀ ਪੀੜ੍ਹੀ ਰਹਿ ਗਏ ਹਾਂ। ਇਹ ਤੋਂ ਬਾਅਦ ਇਹਦੇ ਲਈ ਵੀ ਕਿਸੇ ਨੇ ਨਹੀਂ ਲੜਨਾ, ਕਿਉਂਕਿ ਬਹੁਤ ਸਾਰਾ ਕੁਛ ਹੈ ਜਿਹੜਾ ਪੰਜਾਬੀ ਦਾ ਖਤਮ ਹੁੰਦਾ ਜਾਂਦਾ, ਖਾਸ ਕਰਕੇ ਅਖਬਾਰ। ਘਰਾਂ ਦੇ ਵਿੱਚੋਂ ਅਖਬਾਰ ਇਸ ਵੇਲੇ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ। ਇੰਟਰਨੈਟ ਨੇ ਬਹੁਤ ਕੁਝ ਬਦਲ ਦਿੱਤਾ। ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਧੰਨਵਾਦ। ਆਪਾਂ ਇਹਨਾਂ ਦੀਆਂ ਗੱਲਾਂ ਸੁਣਾਂਗੇ। ਮਾਂ ਬੋਲੀ ਲਈ ਲੜਨ ਲਈ, ਗੱਲ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਦੂਜੀਆਂ ਭਾਸ਼ਾਵਾਂ ਦਾ ਗਿਆਨ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਨੂੰ ਨਾ ਭੁੱਲ ਜਾਈਏ। ਮਾਸੀ ਨੂੰ ਮੰਮੀ ਨਹੀਂ ਕਿਹਾ ਜਾ ਸਕਦਾ, ਮੰਮੀ ਨੇ ਮੰਮੀ ਰਹਿਣਾ। ਸੋ ਮਾਣ ਕਰਿਆ ਕਰੋ ਆਪਣੀ ਮਾਂ ਬੋਲੀ ਤੇ। ਦੁਬਾਰਾ ਫਿਰ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਜਿਹੜੀ ਉਪਰਾਲੇ ਕਰਦੀ ਹੈ, ਇਹਨਾਂ ਦਾ ਸੁਨੇਹਾ ਪੂਰੇ ਵਿਸ਼ਵ ਦੇ ਵਿੱਚ ਜਾਣਾ ਹੈ। ਚੈਨਲ ਵਾਲੇ ਵੀਰਾਂ ਦਾ ਸੁਨੇਹਾ ਪੂਰੇ ਵਿਸ਼ਵ ਦੇ ਵਿੱਚ ਜਾਣਾ ਹੈ ਕਿ ਆਓ ਆਪਾਂ ਰਲ ਕੇ ਆਪਣੀਆਂ ਮਾਂ ਬੋਲੀਆਂ ਨੂੰ ਬਚਾਈਏ। ਕਿਸੇ ਵੀ ਅਹ, ਧਰਮ ਨਾਲ ਜੁੜੇ ਹੋ, ਕਿਸੇ ਵੀ ਮਜ਼ਹਬ ਨਾਲ ਜੁੜੇ ਹੋ, ਪਰ ਆਪਣੀ ਮਾਂ ਬੋਲੀ ਨੂੰ ਪਹਿਲ ਦਿਆ ਕਰੋ।
ਬੋਲੀ ਦਿਵਸ, ਵਿਸ਼ਵ ਮਾਂ ਬੋਲੀ ਦਿਵਸ, ਵੈਸੇ ਮਨਜੀਤ ਪੁਰੀ ਜੀ ਤੁਹਾਨੂੰ ਵਿਸਤਾਰ ਸਹਿਤ ਦੱਸਣਗੇ ਇਹਦੀ ਸ਼ੁਰੂਆਤ ਕਦੋਂ ਹੋਈ। ਮੇਰੇ ਖਿਆਲ ਉੱਨੀ ਸੌ ਨੜਿਨਵੇਂ ਜਾਂ ਦੋ ਹਜ਼ਾਰ ਦੇ ਕਰੀਬ ਇਹ ਇਹਦੀ ਸ਼ੁਰੂਆਤ ਹੋਈ ਬੰਗਲਾਦੇਸ਼ ਢਾਕਾ ਯੂਨੀਵਰਸਿਟੀ ਤੋਂ। ਉਹਦਾ ਕਾਰਨ ਕੀ ਸੀਗਾ ਕਿ ਜਦੋਂ ਸਾਡੀ ਪਾਰਟੀਸ਼ਨ ਹੋਈ, ਹਿੰਦੁਸਤਾਨ ਤੇ ਪਾਕਿਸਤਾਨ ਬਣਿਆ, ਤਾਂ ਬੰਗਾਲ ਦਾ ਵੱਡਾ ਹਿੱਸਾ ਜਿਹੜਾ ਮੌਜੂਦਾ ਬੰਗਲਾਦੇਸ਼ ਨੂੰ ਕਹਿੰਦੇ ਹਾਂ ਅਸੀਂ, ਉਹ ਪਾਕਿਸਤਾਨ ਦੇ ਵਿੱਚ ਚਲਾ ਗਿਆ। ਤੇ ਪਾਕਿਸਤਾਨ ਦੇ ਵਿੱਚ ਇੱਕ ਜਬਰੀ ਨਾਲ ਉਹਨਾਂ ਤੇ ਉਹਨਾਂ ਦੀ ਜਿਹੜੀ ਮਾਂ ਬੋਲੀ ਬੰਗਾਲੀ ਦੀ ਥਾਂ ਤੇ ਉਰਦੂ ਠੋਸਣ ਦਾ ਯਤਨ ਕੀਤਾ ਗਿਆ, ਤਾਂ ਬੰਗਾਲੀ ਪੰਜਾਬੀਆਂ ਨਾਲੋਂ ਵੀ ਸੁਹਿਰਦ ਜ਼ਿਆਦਾ ਨੇ, ਮੈਂ ਸਮਝਦਾ, ਆਪਣੀ ਬੋਲੀ ਦੀ ਸੰਭਾਲ ਲਈ ਤੇ ਉਹਨੂੰ ਅਮੀਰ ਬਣਾਉਣ ਲਈ। ਜਿਵੇਂ ਅਸੀਂ ਰਵਿੰਦਰਨਾਥ ਟੈਗੋਰ ਜੀ ਦਾ ਨਾਮ ਲੈਂਦੇ ਹਾਂ, ਉਹਨਾਂ ਨੇ ਚਾਲੀ ਹਜ਼ਾਰ ਸ਼ਬਦ ਨਵੇਂ ਬੰਗਾਲੀ ਭਾਸ਼ਾ ਦੇ ਵਿੱਚ ਐਡ ਕੀਤੇ। ਤੇ ਹੁਣ ਅੱਜ ਦੇ ਵਿਦਵਾਨ ਦੱਸ ਸਕਣਗੇ ਕਿ ਅਸੀਂ ਇਸ ਪਾਸੇ ਕੀ ਯੋਗਦਾਨ ਪਾ ਰਹੇ ਹਾਂ ਆਪਣੀ ਭਾਸ਼ਾ ਨੂੰ ਅਮੀਰ ਬਣਾਉਣ ਲਈ। ਤਾਂ ਜਦੋਂ ਬੰਗਲਾਦੇਸ਼ ਸੌਰੀ ਪਾਕਿਸਤਾਨ ਦੇ ਵਿੱਚ ਬੰਗਾਲੀ ਨੂੰ ਦੱਬਿਆ ਜਾ ਰਿਹਾ ਸੀ, ਤਾਂ ਢਾਕਾ ਯੂਨੀਵਰਸਿਟੀ ਦੇ ਵਿੱਚ ਜਿਹੜੇ ਬੰਗਾਲੀ ਨੂੰ ਪਿਆਰ ਕਰਨ ਵਾਲੇ ਸੀ ਲੋਕ, ਉਹਨਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਜਦੋਜਹਿਦ ਸ਼ੁਰੂ ਕੀਤੀ। ਤਾਂ ਪਾਕਿਸਤਾਨ ਸਰਕਾਰ ਨੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਹਰ ਹੀਲਾ ਵਰਤਿਆ ਤੇ ਸੈਂਕੜੇ ਜਿਹੜੇ ਯੂਨੀਵਰਸਿਟੀ ਸੀ ਦੇ ਵਿਦਿਆਰਥੀ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ। ਪਰ ਉਹਨਾਂ ਦੇ ਵਿੱਚ ਇੱਕ ਚਿਣਗ ਸੀ ਜਿਹੜੀ ਉਹ ਆਪਣੀ ਮਾਂ ਬੋਲੀ ਪ੍ਰਤੀ ਹਮੇਸ਼ਾ ਚੱਲਦੀ ਰਹੀ। ਤਾਂ ਉਹ ਕਾਰਨ ਇਹ ਬਣਿਆ ਕਿ ਬੰਗਲਾਦੇਸ਼ ਦੀ ਜਿਹੜੀ ਸਥਾਪਤੀ ਸੀਗੀ, ਉਹ ਉਹਨਾਂ ਦੀ ਜਦੋਜਹਿਦ ਦਾ ਹੀ ਇੱਕ ਨਤੀਜਾ ਸੀ ਵੀ ਆਪਣੀ ਬੋਲੀ ਨੂੰ ਬਚਾਉਣ ਲਈ। ਇਹ ਸਾਡੇ ਲਈ ਬੜੀ ਵੱਡੀ ਸਿੱਖਿਆ ਹੈ। ਹਰੇਕ ਬੋਲੀ ਸਿੱਖੋ। ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ, ਬੜਾ ਹੀ ਸੋਹਣਾ ਉਹਨਾਂ ਨੇ ਵਿਦੇਸ਼ੀ ਧਰਤੀਆਂ ਬਾਰੇ ਵੀ ਦੱਸਿਆ। ਤੁਸੀਂ ਚੀਨੀ ਲੋਕਾਂ ਦੀ ਲੈ ਸਕਦੇ ਹੋ ਕਿ ਉਹ ਆਪਣੀ ਬੋਲੀ ਨਾਲ ਕਿੰਨਾ ਪਿਆਰ ਕਰਦੇ, ਕੋਈ ਹੋਰ ਬੋਲੀ ਬੋਲਦੇ ਨਹੀਂ। ਉਹਨਾਂ ਨੇ ਕੰਪਿਊਟਰ ਟੈਕਨੋਲੋਜੀ ਤੋਂ ਲੈ ਕੇ ਹਰੇਕ ਖੇਤਰ ਦੇ ਵਿੱਚ ਇੰਨੀ ਤਰੱਕੀ ਕੀਤੀ ਹੈ। ਰਸ਼ੀਆ ਦਾ ਨਾਮ ਲੈ ਲਓ। ਇਹ ਜ਼ਰੂਰੀ ਨਹੀਂ ਕਿ ਅੰਗਰੇਜ਼ੀ ਹੀ ਤੁਹਾਡੇ ਲਈ ਜ਼ਰੂਰੀ ਹੈ, ਅੰਗਰੇਜ਼ੀ ਪੜ੍ਹੋ, ਇੰਟਰਨੈਸ਼ਨਲ ਲੈਂਗੁਏਜ ਦੇ ਤੌਰ ਤੇ ਸਾਨੂੰ ਸਮਰੱਥ ਬਣਾਉਂਦੀ ਹੈ, ਸਿੱਖੋ। ਉਹ ਰੁਜ਼ਗਾਰ ਦੀ ਭਾਸ਼ਾ ਹੋ ਸਕਦੀ ਹੈ, ਮਾਮੀ ਮਾਸੀ ਹੋ ਸਕਦੀ ਹੈ, ਸਾਡੀ ਮਾਂ ਨਹੀਂ ਹੋ ਸਕਦੀ। ਇਸ ਕਰਕੇ ਮੈਂ ਜਿਵੇਂ ਤੁਹਾਨੂੰ ਕਿਹਾ ਸੀ ਕਿ ਮੈਂ ਵਿਚਾਰ ਸੁਣਨੇ ਆ, ਨਾ ਕਿ ਦੱਸਣੇ ਆ। ਫਿਰੋਜ਼ਦੀਨ ਸਰਫ ਜੀ ਬੜੇ ਵਧੀਆ ਸ਼ਾਇਰ ਹੋਏ ਪੰਜਾਬੀ ਦੇ। ਉਹ ਕਹਿੰਦੇ ਆ ਕਿ ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ, ਆਸ਼ਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ, ਮੈਂ ਪੰਜਾਬੀ ਪੰਜਾਬ ਦਾ ਸਰਬ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਮੈਂ ਇੱਕ ਹੋਰ ਕਵਿਤਾ ਦੇ ਸ਼ੇਰ ਨਾਲ ਆਪਣੀ ਸਮਾਪਤੀ ਵੱਲ ਜਾਵਾਂਗਾ ਕਿ ਬੋਲੀ ਸਾਡੀ ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ। ਅਸੀਂ ਸਾਰਿਆਂ ਨੇ ਆਪਣੀ ਮਾਂ ਦੀ ਤਰੱਕੀ ਲਈ ਹਮੇਸ਼ਾ ਯਤਨ ਆਰੰਭਣੇ ਆ। ਉਹ ਬੱਚਿਆਂ ਤੋਂ ਲੈ ਕੇ ਸਟੇਜ ਤੇ ਬੈਠੇ ਆ ਜਾਂ ਸਾਹਮਣੇ ਬੈਠੇ ਆ ਜਾਂ ਸਮਾਜ ਦੇ ਜਿੰਨੇ ਵੀ ਵਰਗ ਹੈ, ਉਹਨਾਂ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ। ਤਾਂ ਕਿਸੇ ਨੇ ਲਿਖਿਆ ਕਿ ਰਹੇਗਾ ਸੰਗੀਤ, ਰਾਗੀ ਢਾਡੀ ਜਿਉਂਦੇ ਰਹਿਣਗੇ, ਰਹੇਗਾ ਸੰਗੀਤ, ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਵਿੱਚ ਦਾਦਾ ਦਾਦੀ ਜਿਉਂਦੇ ਰਹਿਣਗੇ, ਭਰ ਭਰ ਵੰਡਿਓ ਪਿਆਰ ਇਹਨੂੰ ਮੁੱਠੀਆਂ ਨਾਲ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ
ਸ਼ਹਿਰ ਦੇ ਵਾਸੀਆਂ ਨੂੰ ਬਹੁਤ ਵਾਰੀ ਅਪੀਲ ਕੀਤੀ ਆ, ਮੈਂ ਚਿੱਠੀ ਵੀ ਕੱਢੀ ਆ ਵੀ ਭਰਾਵੋ, ਜਿੱਥੇ ਵੀ ਫਰੀਦਕੋਟ ਲਿਖਦੇ ਆ ਉਹਦੇ ਫੱਫੇ ਪੈਰ ਬਿੰਦੀ ਪਾ ਲਿਆ ਕਰੋ। ਅਜੇ ਤੱਕ ਵੀ ਪੰਜਾਹ ਪਰਸੈਂਟ ਲੋਕਾਂ ਨੇ ਨਹੀਂ ਪਾਈ। ਇੱਕ ਬੰਦਾ ਮੈਨੂੰ ਆ ਕੇ ਕਹਿੰਦਾ, ਯਾਰ ਐਡੀ ਕੀ ਗੱਲ ਆ, ਤੂੰ ਫੱਫੇ ਦੇ ਮਗਰ ਪਿਆ ਬਿੰਦੀ ਦੇ। ਮੈਂ ਕਿਹਾ ਯਾਰ ਇਉਂ ਨਹੀਂ ਗੱਲ ਹੁੰਦੀ, ਸ਼ਬਦਾਂ ਦੀ ਤਾਂ ਆਪਦੀ ਖੂਬਸੂਰਤੀ ਹੁੰਦੀ ਹੈ, ਸ਼ਬਦਾਂ ਦਾ ਇੱਕ ਆਪਣਾ ਸੁਹੱਪਣ ਹੁੰਦਾ, ਉਸ ਸੁਹੱਪਣ ਕਰਕੇ ਹੀ ਤੁਹਾਡੀ ਭਾਸ਼ਾ ਨੇ ਤੁਹਾਨੂੰ ਸੋਹਣੀ ਲੱਗਣਾ, ਤਾਂ ਹੀ ਤੁਹਾਡਾ ਉਹਦੇ ਨਾਲ ਮੋਹ ਬਣਨਾ। ਤੇ ਜੇ ਤੁਸੀਂ ਉਹ ਆਪਣਾ ਸੁਹੱਪਣ ਤੋੜ ਲਿਆ, ਗਵਾ ਲਿਆ, ਗਵਾਚ ਗਿਆ ਕਿਸੇ ਪਾਸੇ, ਫਿਰ ਤੁਹਾਡਾ ਭਾਸ਼ਾ ਨਾਲੋਂ ਮੋਹ ਭੰਗ ਹੋ ਜਾਊਗਾ। ਭਾਸ਼ਾ ਤੁਹਾਡੀ ਸੋਹਣੀ ਕਿਸ ਕਰਕੇ ਲੱਗਦੀ ਹੈ? ਉਹ ਸ਼ਬਦਾਂ ਦੇ ਸੁਹੱਪਣ ਕਰਕੇ। ਉਹ ਸੁਹੱਪਣ ਬਰਕਰਾਰ ਰੱਖੋ, ਉਹ ਸੁਹੱਪਣ ਨੂੰ ਬਚਾ ਕੇ ਰੱਖੋ। ਸਾਡਾ ਦਫ਼ਤਰ, ਅਸੀਂ ਬਹੁਤ ਵਾਰੀ ਅਫੀਸ਼ੀਅਲੀ ਵੀ ਕਿਹਾ, ਹੁਣ ਵੀ ਮੈਂ ਇਸ ਮੰਚ ਤੋਂ ਇਹ ਕਹਿ ਰਿਹਾ ਕਿ ਜਦੋਂ ਕਿਤੇ ਕੋਈ ਲੰਬੀ ਇਬਾਰਤ ਲਿਖਣੀ ਹੁੰਦੀ ਹੈ, ਕੋਈ ਵੱਡੇ ਪੋਸਟਰ ਲਾਉਣੇ ਹੁੰਦੇ ਆ, ਜਿੰਨੀ ਕੁ ਸਾਡੀ ਮੱਤ ਬੁੱਧ ਆ ਸਾਡੇ ਤੋਂ ਸਲਾਹ ਲੈ ਲਿਆ ਕਰੋ, ਅਸੀਂ ਦੇ ਦਿਆ ਕਰਾਂਗੇ। ਨਹੀਂ ਦੇਖੋ, ਮੈਂ ਨਹੀਂ ਕਹਿੰਦਾ ਕਿ ਮੈਂ ਕੋਈ ਸਰਵਗੁਣ ਸੰਪੰਨ ਹਾਂ, ਮੈਨੂੰ ਨਾ ਪਤਾ ਲੱਗੇ ਮੈਂ ਸੌ ਤਰ੍ਹਾਂ ਦੀਆਂ ਕਿਤਾਬਾਂ ਫਰੋਲ ਲੈਂਦਾ, ਬਹੁਤ ਸਾਰੇ ਕੋਸ਼ ਪਏ ਨੇ ਸਾਡੇ ਕੋਲ ਡਿਪਾਰਟਮੈਂਟ 'ਚ, ਉਹ ਫਰੋਲ ਲੈਂਦੇ ਹਾਂ, ਅਸੀਂ ਲੱਭ ਲੈਂਦੇ ਹਾਂ ਕਿ ਇਸ ਸ਼ਬਦ ਦਾ ਸਹੀ ਜਿਹੜਾ ਹੈਗਾ ਉਹ ਸ਼ਬਦ ਜੋੜ ਕੀ ਹੋਊਗਾ ਤੇ ਉਹ ਸੋਹਣਾ ਲੱਗੂਗਾ ਜੇ ਸੋਹਣਾ ਲਿਖਿਆ ਹੋਊਗਾ, ਨਾ ਸੋਹਣਾ ਲਿਖਿਆ ਹੋਊਗਾ ਤਾਂ ਨਹੀਂ ਲਿਖੂਗਾ। ਆਖਰੀ ਗੱਲ ਆ ਕਿ ਮੈਂ ਕਹਿੰਦਾ ਸੀ ਕਿ ਪੰਜਾਬੀ ਭਾਸ਼ਾ ਨੂੰ ਇੰਟਰਨੈਟ ਤੇ ਲਿਆਓ ਲਿਆਓ। ਅਸੀਂ ਕੀ ਕਰਦੇ ਹਾਂ, ਬਹੁਤ ਲੋਕ ਹਜੇ ਵੀ ਜਦੋਂ ਕਿ ਸਾਡੇ ਕੋਲੇ ਪੰਜਾਬੀ ਦੇ ਸੈਂਕੜੇ ਫੌਂਟ ਆ ਚੁੱਕੇ ਆ, ਅਸੀਂ ਫੇਰ ਵੀ ਰੋਮਨ ਦੇ ਵਿੱਚ ਪੰਜਾਬੀ ਦੇ ਮੈਸੇਜ ਆ ਜਿਹੜੇ ਉਹ ਟਾਈਪ ਕਰਦੇ ਹਾਂ, ਜਿਹਦੇ ਨਾਲ ਹੁੰਦਾ ਕੀ ਆ ਕਿ ਉਹ ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਬੰਦੇ ਨੇ ਲਿਖਿਆ ਕੀ ਹੈ। ਕਿਉਂਕਿ ਜਿਹੜੀ ਰੋਮਨ ਲਿਪੀ ਹੈ ਨਾ, ਉਹਦੇ ਵਿੱਚ ਪੰਜਾਬੀ ਦੀਆਂ ਬਹੁਤ ਸਾਰੀਆਂ ਧੁਨੀਆਂ ਹੈ ਹੀ ਨਹੀਂ ਔਰ ਉਹ ਹੋ ਵੀ ਨਹੀਂ ਸਕਦੀਆਂ। ਭਾਸ਼ਾ ਆਪਣੇ ਆਪ 'ਚ ਇੱਕ ਬੜਾ ਨਾ ਦਿਲਚਸਪ ਬੜਾ ਦਿਲਚਸਪ ਵਿਸ਼ਾ। ਮੇਰੇ ਕੋਲ ਟਾਈਮ ਵੀ ਮੈਨੂੰ ਵਾਰ-ਵਾਰ ਦੇਖਣਾ ਪੈ ਰਿਹਾ, ਟਾਈਮ ਮੇਰਾ ਹੋ ਗਿਆ। ਉਹਦੇ ਬਾਰੇ ਚਲੋ ਆਪਾਂ ਕਿਤੇ ਫੇਰ ਗੱਲਾਂ ਕਰਾਂਗੇ ਕਿ ਭਾਸ਼ਾ ਆਪਣੇ ਆਪ 'ਚ ਦਿਲਚਸਪ ਵਿਸ਼ਾ ਕਿਵੇਂ ਹੈ। ਭਾਸ਼ਾ ਇਕੱਲੀ ਇਹ ਨਹੀਂ ਹੈਗੀ ਕਿ ਮਾਂ ਨੇ ਸਿਖਾਤੀ ਉਹ ਤੁਹਾਡੀ ਮਾਤ ਭਾਸ਼ਾ ਬਣ ਗਈ। ਭਾਸ਼ਾ ਤੁਹਾਡੀ ਮਿੱਟੀ ਤੋਂ ਜਨਮ ਲੈਂਦੀ ਹੈ, ਭਾਸ਼ਾ ਤੁਹਾਡੀਆਂ ਜੀਓਗ੍ਰਾਫੀਕਲ ਕੰਡੀਸ਼ਨਸ ਦੇ ਵਿੱਚੋਂ ਪੈਦਾ ਹੁੰਦੀ ਹੈ, ਭਾਸ਼ਾ ਤੁਹਾਡੇ ਵਾਤਾਵਰਣ ਚੋਂ ਪੈਦਾ ਹੁੰਦੀ ਹੈ, ਭਾਸ਼ਾ ਤੁਹਾਡੇ ਤਾਪਮਾਨ ਚੋਂ ਪੈਦਾ ਹੁੰਦੀ ਹੈ, ਭਾਸ਼ਾ ਤੁਹਾਡੀ ਠੰਡਕ ਚੋਂ ਪੈਦਾ ਹੁੰਦੀ ਹੈ। ਕਿਵੇਂ ਹੁੰਦੀ ਹੈ, ਮੈਂ ਤੁਹਾਨੂੰ ਇੱਕ ਉਦਾਹਰਣ ਦੇ ਦੇਣਾ ਛੋਟੀ ਜਿਹੀ। ਅੰਗਰੇਜ਼ੀ ਵਾਲੇ ਤੱਤਾ ਨਹੀਂ ਬੋਲਦੇ, ਨਹੀਂ ਬੋਲਦੇ ਨਾ, ਤੱਤਾ ਹੈ ਹੀ ਨਹੀਂ, ਜਿਹੜਾ ਉਚਾਰਨ ਕਰਦੇ ਟੁੰਬ ਕਰਦੇ ਆ ਉਹ ਜੇ। ਉਹਦਾ ਕਾਰਨ ਕੀ ਆ ਕਿ ਉਹ ਸਾਰਾ ਜਿਹੜਾ ਇੰਗਲੈਂਡ ਆ ਉਹ ਠੰਡਾ ਮੁਲਕ ਹੈ, ਉਹਨਾਂ ਦੇ ਉਚਾਰਨ ਅੰਗ ਹੀ ਨਹੀਂ ਉਸ ਹਿਸਾਬ ਨਾਲ ਡਿਵੈਲਪ ਹੋਏ। ਤੱਤਾ ਬੋਲਣ ਵਾਸਤੇ ਜੀਭ ਦਾ ਮੂਹਰਲਾ ਹਿੱਸਾ ਪਤਲਾ ਚਾਹੀਦਾ, ਤੇ ਉੱਥੇ ਠੰਡ ਇੰਨੀ ਪਈ ਜਾਂਦੀ, ਉਹਨਾਂ ਦਾ ਜੀਭ ਦਾ ਮੂਹਰਲਾ ਹਿੱਸਾ ਇੰਨਾ ਮੋਟਾ, ਉਹਨਾਂ ਤੋਂ ਤੈਂਕਾ ਤੱਤਾ ਬੋਲਿਆ ਹੀ ਨਹੀਂ। ਸਾਡੀਆਂ ਦੰਤੀ ਧੁਨੀਆਂ ਉਹ ਉਚਾਰ ਹੀ ਨਹੀਂ ਸਕਦੇ, ਉਹ ਡਿਵੈਲਪ ਹੀ ਨਹੀਂ ਹੋਇਆ ਉਹਨਾਂ ਦਾ, ਉਹ ਜਿਹੜਾ ਤੰਤਰ ਹੀ ਨਹੀਂ ਡਿਵੈਲਪ ਹੋਇਆ ਉਹਨਾਂ ਦੇ ਗਲੇ ਦਾ, ਉਹਨਾਂ ਦੇ ਉਚਾਰਨ ਅੰਗ ਹੀ ਨਹੀਂ ਡਿਵੈਲਪ ਹੋਏ ਉਸ ਢੰਗ ਨਾਲ। ਉਹ ਸਾਡੇ ਹੋਏ ਹੋਏ ਆ, ਕਿਉਂਕਿ ਅਸੀਂ ਹਰ ਕਿਸਮ ਦਾ ਮੌਸਮ ਹੰਢਾਉਂਦੇ ਹਾਂ, ਹਰ ਕਿਸਮ ਦੀ ਕੰਡੀਸ਼ਨ ਦੇ ਵਿੱਚੋਂ ਅਸੀਂ ਗਰਮੀ ਵੇਲੇ ਸਿਰੇ ਦੀ ਗਰਮੀ ਹੰਢਾਉਂਦੇ ਹਾਂ।
ਕਿਉਂਕਿ ਜਿਹੜਾ ਮਨੁੱਖ ਦਾ ਬਾਹਰੀ ਸੁਹੱਪਣ ਆ, ਉਹ ਤਾਂ ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ। ਉਹਦੇ ਅੰਦਰਲੇ ਸੁਹੱਪਣ ਦਾ ਕਦੋਂ ਪਤਾ ਲੱਗਦਾ? ਜਦੋਂ ਉਹ ਖੋਲਦਾ ਹੈ। ਤੇ ਪੰਜਾਬੀਆਂ ਲਈ ਇਹ ਵਿਸ਼ੇਸ਼ ਤੌਰ ਤੇ ਗੱਲ ਰਹੀ ਹੈ ਕਿ ਜਿਹੜੇ ਪੰਜਾਬੀ ਨੇ ਉਹ ਆਪਣੀ ਦਸਤਾਰ, ਗੁਫਤਾਰ ਤੇ ਰਫਤਾਰ ਤੋਂ ਪਛਾਣੇ ਜਾਂਦੇ। ਸੋ ਇਸ ਲਈ ਇਹ ਸੰਸਥਾ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਸਾਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ ਤੁਹਾਡੇ ਨਾਲ, ਸਾਡੇ ਆਪਣੇ ਸਾਰਿਆਂ ਦੇ ਨਾਲ। ਸੋ ਮੈਂ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਸਾਡੇ ਵਕਤਾ ਨੇ, ਬੋਲਣ ਵਾਲੇ ਨੇ, ਸੋ ਮੈਂ ਆਪਣੀ ਇੰਨੀ ਗੱਲਬਾਤ ਕਰਦਾ ਹੋਇਆ ਤੁਹਾਡੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਰੰਗ ਹਰਜਿੰਦਰ ਜੀ ਦਾ। ਜੇ ਤੁਸੀਂ ਚਾਹੋ ਤਾਂ ਰੰਗ ਹਰਜਿੰਦਰ ਜੀ ਨੂੰ ਦੋ ਘੰਟੇ ਲਗਾਤਾਰ ਸੁਣ ਸਕਦੇ ਹੋ। ਹਰ ਵਿਸ਼ੇ ਤੇ ਇਹਨਾਂ ਦੀ ਪਕੜ ਹੈ।